ਤਨਨਾ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਨਸਰੀ ਮਹੱਲਾ ਪੰਜਵਾ ਆਪੇ ਘੜੀ ਨਾ ਦੇਖਣ ਦੇ ਆਪਣਾ ਬਿਰਤ ਸੰਭਾਲੇ ਹੱਥ ਦੇ ਰੱਖੇ ਆਪਣੇ ਤੋਂ ਬੁਰੇ ਤਪਾਲੇ ਆਉ ਕੀ ਘੜੀ ਨਾ ਦੇ ਪੁੰਦੇ ਆਪਣਾ ਬਿਰਦ ਸੰਭਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਤਿ ਕਾਲੇ ਲਾਭ ਜਿਉ ਲਾਗ ਰਹਿਓ ਮੇਰਾ ਜੀ ਆਦ ਅੰਧ ਤਰਨ ਸਦਾ ਸੁਹਾਇ ਤਨ ਹਮਾਰਾ ਮੀਤ ਰਹਾ ਮੰਨ ਬਿਲਾਸ ਘੇ ਸਾਰੇੁੁਕੇ ਆਦ ਅੰਧ ਦੇਖ ਗੜਾਈ ਹਰ ਸਿਮਰ ਸਿਮਰ ਅੰਧ ਕਰ ਨਾਮਿਕ ਰਬ ਪੂਰਨ ਪੈਜ ਰਖਾਈ ਮੰਨ ਬਿਦਾਸ ਭਏ ਸਾਨਿ ਮੁਕੇ ਆਤੰਦ ਦੇਖ ਗਡਾਈ ਹਰਿ ਸਿਮਰ ਸਿਮਰ ਆਨੰਦ ਕਰ ਨਾਮਿਤ ਰਬ ਪੂਰਨ ਪੈਜ ਰਖਾਈ ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ ਕਦੇ